ਚੱਲ ਕੰਮ ਵੀ ਨਿਬੜ ਗਏ ਸਾਰੇ, ਤਿਆਰ ਵੀ ਹੋ ਗਈ, ਅੱਜ ਜਾ ਕੇ ਆਵਾਂ। ਫਿਰ ਬਾਅਦ ਦੀਆਂ ਗੱਲਾਂ ਬਾਅਦ ਚ ਰਹਿ ਜਾਂਦੀਆਂ ਨੇ। ਨਾਲੇ ਮੈਂ ਨਹੀਂ ਕਿਸੇ ਵਿਚੋਲੇ ਤੇ ਭਰੋਸਾ ਕਰਦੀ, ਮੈਂ ਤਾਂ ਆਪ ਗੱਲ ਕਰਕੇ ਆਊਂ ਸਾਰੀ ਜਿਹੜੀ ਕਰਨੀ ਆ। ਐਵੇਂ ਫਿਰ ਕੱਲ੍ਹ ਨੂੰ ਅਗ- ਅਗਲੀ ਕਹਿ ਦਿੰਦੀ, ਅੱਜ ਦੀਆਂ ਤਾਂ ਜਦੀ ਸੁਣਾ ਦਿੰਦੀਆਂ ਨੇ, ਤੁਸੀਂ ਪਹਿਲਾਂ ਤਾਂ ਦੱਸਿਆ ਨਹੀਂ ਸੀ, ਪਹਿਲਾਂ ਤਾਂ ਇਹ ਗੱਲ ਹੋਈ ਨਹੀਂ ਸੀ, ਫਿਰ ਉਵੇਂ ਹੀ ਰਹਿ ਜਾਂਦੀਆਂ ਨੇ ਉਹੀ ਗੱਲਾਂ ਤੇ। ਆਪਾਂ ਤਾਂ ਸਾਰੀ ਗੱਲ ਕਰਕੇ ਆਵਾਂਗੇ ਵੀ ਸਾਡੇ ਘਰ ਦੇ ਭਾਈ ਆਹ ਅਸੂਲ ਨੇ, ਜੇ ਮੰਨ ਲੂਗੀ ਠੀਕ ਆ, ਨਹੀਂ ਮੰਨੂਗੀ ਨਾ ਸਹੀ। ਆਪਾਂ ਨਹੀਂ ਕੱਚੀਆਂ ਗੋਲੀਆਂ ਖੇਡਦੇ, ਆਪਾਂ ਤਾਂ ਪੱਕੀ ਗੱਲ ਕਰਕੇ ਆਵਾਂਗੇ ਅੱਜ। ਚੱਲ ਜਾਨੀ ਆ ਮੈਂ, ਦੇਖਦੀ ਆ, ਮੈਂ ਨਹੀਂ ਕਿਸੇ ਨੂੰ ਦੱਸਣਾ ਹੈਗਾ ਇੱਥੇ, ਫਿਰ ਵਿੱਚ ਲੱਗ ਜਾਂਦੇ ਨੇ ਲੈ ਵੀ ਐਂ ਨਾ ਹੋ ਜਵੇ, ਐਂ ਨਾ ਹੋ ਜਵੇ। ਆਪਾਂ ਨੂੰ ਕਾਹਦੇ ਯਾਰ, ਆਪਾਂ ਤਾਂ ਸਿੱਧੀ ਗੱਲ ਕਰਨੀ ਹੈ ਜਿਹੜੀ ਕਰਨੀ ਹੈਗੀ। ਆਪਾਂ ਨੇ ਕਿਹੜਾ ਕੋਈ ਲੁਕੋ ਰੱਖਣਾ ਗਾ ਵੀ ਕੋਈ ਕਮੀ ਆ ਆਪਣੇ 'ਚ, ਕੋਈ ਖੋਟ ਹੈਗੀ। ਚੱਲ ਚਾਹ ਪਾਣੀ ਪੀ ਲਿਆ ਹਨਾ, ਵਧੀਆ ਹੋ ਗਿਆ। ਮੈਂ ਕਿਹਾ ਚਲੋ ਮਿਲ ਚੱਲੀਏ, ਨਾਲੇ ਕੁਝ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਹਨਾ, ਗੱਲਾਂ ਗੱਲਾਂ ਵਿੱਚ ਪਤਾ ਲੱਗ ਜਾਂਦਾ ਇੱਕ ਦੂਜੇ ਦਾ। ਤੇ ਬਾਕੀ ਹਨਾ ਹੋਰ ਤਾਂ ਬਸ ਸਾਡੇ ਘਰ 'ਚ ਤਾਂ ਆਹੀ ਕੁਝ ਹੈਗਾ ਹਨਾ। ਬਾਕੀ ਗਾਹਾਂ ਜਾ ਕੇ ਬਹੁਤ ਕੁਝ ਝੱਲਣਾ ਪੈਂਦਾ ਗਾ, ਬਹੁਤ ਗੱਲਾਂ ਹੋ ਜਾਂਦੀਆਂ ਨੇ, ਕੋਈ ਉੱਚਾ ਨੀਵਾਂ ਬੋਲਿਆ ਜਾਂਦਾ, ਕੋਈ ਰਿਸ਼ਤੇਦਾਰ ਆ ਕੇ ਬੋਲ ਜਾਂਦਾ ਹਨਾ, ਉਹ ਵੀ ਸਹਿਣਾ ਪੈਂਦਾ ਭਾਈ। ਜਵਾਬ ਨਹੀਂ ਦਿੱਤਾ ਜਾਂਦਾ ਮੂਹਰੇ ਵੀ ਆਪਾਂ ਜਵਾਬ ਦਈਏ, ਇਹ ਵੀ ਗੱਲ ਚੰਗੀ ਨਹੀਂ ਹੈਗੀ, ਬਹੁਤ ਕੁਝ ਸਹਿਣਾ ਪੈਂਦਾ। ਬਾਕੀ ਸਾਡੇ ਘਰ 'ਚ ਤਾਂ ਭਾਈ ਬਾਹਲਾ ਘੁੰਮਣ ਫਿਰਨ ਦਾ ਵੀ ਰਿਵਾਜ ਨਹੀਂ ਹੈਗਾ ਵੀ ਐਵੇਂ ਚੁੰਨੀ ਚੱਕ ਕੇ ਤੁਰੇ ਰਵੋ ਹਨਾ, ਐਵੇਂ ਵਧੀਆ ਨਹੀਂ ਲੱਗਦਾ ਗਾ ਵੀ ਬਾਕੀ ਇਕੱਲੀ ਇਕੱਲੀ ਗੱਲ ਐਵੇਂ ਆਪਾਂ ਆਪਦੇ ਘਰ ਵਾਲਿਆਂ ਨੂੰ ਦੱਸੀ ਜਾਈਏ, ਇਹ ਗੱਲ ਵੀ ਮਾੜੀ ਆ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਤੇ ਬਾਕੀ ਆਹ ਅੱਜ ਕੱਲ੍ਹ ਲੋਕ ਜਿਹੜੇ ਵੀਡੀਓ ਆਡੀਓ ਜਿਹੇ ਬਣਾਉਂਦੇ ਆ ਤਾਂ ਮੈਨੂੰ ਜਮਾਂ ਹੀ ਪਸੰਦ ਨਹੀਂ ਗਾ ਭਾਈ। ਸਾਡੇ ਘਰ 'ਚ ਤਾਂ ਨਾ ਕਿਸੇ ਨੇ ਬਣਾਈਆਂ ਨੇ, ਨਾ ਮੈਂ ਭਾਈ ਬਣਾਉਣ ਦੇਵਾਂ ਅੱਗੇ। ਨਾ ਭਾਈ, ਇਹ ਗੱਲ ਨਹੀਂ ਵਧੀਆ ਲੱਗਦੀ ਹੈਗੀ। ਨਾ ਕਿਤੇ ਰਾਤ ਰਹਿਣਾ, ਆਪਦਾ ਘਰੇ ਆਓ, ਸਵੇਰੇ ਜਾਓ, ਸ਼ਾਮ ਨੂੰ ਆਪਦਾ ਘਰੇ ਆਓ, ਵਧੀਆ ਮੌਜਾਂ ਨਾਲ ਆਪਦੇ ਘਰੇ ਰਵੋ ਹਨਾ। ਐਵੇਂ ਮੈਂ ਕਹੀ ਜਾਵਾਂ ਭਾਈ ਜਾਂਦੀ ਦੀ ਤੇਰੀ ਸਰਦਾਰੀ ਹੋ ਜੂਗੀ ਹਨਾ, ਵੀ ਜਾਂਦੀ ਹੋਈ ਰਾਣੀ ਆ ਤੂੰ। ਨਹੀਂ, ਬਹੁਤ ਕੁਝ ਸਹਿਣਾ ਪੈਂਦਾ, ਹੌਲੀ ਹੌਲੀ ਸਾਰੀਆਂ ਗੱਲਾਂ ਦਾ ਭੇਤ ਪੈਂਦਾ, ਫੇਰ ਕਿਤੇ ਜਾ ਕੇ ਮੁਖਤਿਆਰੀਆਂ ਮਿਲਦੀਆਂ ਨੇ, ਐਵੇਂ ਨਹੀਂ ਮਿਲਦੀਆਂ ਹੈਗੀਆਂ ਹਨਾ। ਬਾਕੀ ਗੁੱਸੇ ਗਿਲੇ ਸੌ ਹੋ ਜਾਂਦੇ ਨੇ, ਲੜਾਈਆਂ ਭੜਾਈਆਂ ਹੁੰਦੀਆਂ ਰਹਿੰਦੀਆਂ ਨੇ, ਤਾਨੇ ਮਿਹਣੇ ਹੁੰਦੇ ਰਹਿੰਦੇ ਨੇ। ਇਹ ਨਹੀਂ ਹੈਗਾ ਵੀ ਉੱਚੀ ਬੋਲਣਾ ਆਪਾਂ ਹਨਾ, ਉੱਚੀ ਬੋਲ ਕੇ ਆਪਾਂ ਜਵਾਬ ਦਈਏ ਜਾਂ ਆਪਾਂ ਰੋਈ ਜਾਈਏ। ਰੋਣੇ ਧੋਣੇ ਵੀ ਆਪਦੇ ਘਰੇ ਕੁੜੀਆਂ ਕਰ ਲੈਂਦੀਆਂ ਨੇ, ਚੱਲ ਜਾਂਦੇ ਆ, ਗਾਹਾਂ ਨਹੀਂ ਇਹੋ ਜਿਹੀਆਂ ਗੱਲਾਂ ਸੋਭਾ ਦਿੰਦੀਆਂ ਹੁੰਦੀਆਂ ਨੇ। ਤੇ ਬਾਹਲੇ ਸ਼ੌਂਕ ਸ਼ੌਂਕ ਤਾਂ ਆਪਦੇ ਘਰੇ ਜਿਹੜੇ ਪੂਰੇ ਹੋ ਗਏ ਹੋ ਗਏ, ਬਾਕੀ ਤਾਂ ਗਾਹਾਂ ਜਿਵੇਂ ਭਾਈ ਕਿਸੇ ਦੇ ਘਰੇ ਚੱਲਦਾ ਉਵੇਂ ਚੱਲਣਾ ਪੈਂਦਾ ਹੈਗਾ ਸਮੇਂ ਦੇ ਹਿਸਾਬ ਨਾਲ ਉਵੇਂ। ਐਵੇਂ ਥੋੜ੍ਹੀ ਆ ਵੀ ਆਹ ਚੀਜ਼ ਚਾਹੀਦੀ ਆ, ਉਹ ਜਦੀ ਚੀਜ਼ ਆ ਜੂਗੀ, ਐਵੇਂ ਤਾਂ ਹੁੰਦਾ ਨਹੀਂ। ਬਹੁਤ ਗੱਲਾਂ ਸਹਿਣੀਆਂ ਪੈਂਦੀਆਂ ਨੇ, ਘਰ ਦੇ ਕੰਮ ਵੀ ਜ਼ਰੂਰੀ ਆ, ਡੰਗਰਾਂ ਦੇ ਵੀ ਜ਼ਰੂਰੀ ਨੇ। ਚੱਲ ਵੈਸੇ ਤਾਂ ਹਨਾ ਅੱਜ ਕੱਲ੍ਹ ਕਰਦੀਆਂ ਨਹੀਂ ਹੈਗੀਆਂ, ਕਹਿ ਦਿੰਦੀਆਂ ਨੇਗੀਆਂ ਅਸੀਂ ਤਾਂ ਜੀ ਪੜ੍ਹੀਆਂ ਲਿਖੀਆਂ ਗੀਆਂ, ਪਰ ਜਿਹੜੇ ਕੰਮ ਜ਼ਰੂਰੀ ਆ ਉਹ ਤਾਂ ਕਰਨੇ ਹੀ ਪੈਣਗੇ। ਚੱਲ ਕੋਈ ਨਾ, ਇੱਧਰਲੇ ਕਰੀ ਜਾਣ ਉਹ ਵੀ ਵਧੀਆ। ਹਾਂ ਹਾਂ, ਬਸ ਹੋਰ ਤਾਂ ਕੋਈ ਨਹੀਂ, ਸਾਡੇ ਘਰੇ ਤਾਂ ਵਧੀਆ, ਕੋਈ ਉਹ ਖੈ ਖੈ ਨਹੀਂ, ਛੋਟਾ ਜਿਹਾ ਪਰਿਵਾਰ ਆ ਵਧੀਆ, ਕੋਈ ਹੋਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਵਧੀਆ ਵਧੀਆ ਸਾਰਾ ਕੁਝ ਵਧੀਆ। ਹੋਰ ਆਪਦੀ ਤਿਆਰੀਆਂ ਵਾਰੀਆਂ ਕਰ ਲਈਆਂ ਸਾਰੀਆਂ, ਹੋ ਗਈਆਂ ਸਾਰਾ ਕੁਝ ਵਧੀਆ?
ਹਾਂਜੀ, ਮੈਂ ਤੁਹਾਡੀ ਸਾਰੀਆਂ ਸ਼ਰਤਾਂ ਸੁਣ ਲਈਆਂ।
ਜਿੱਥੇ ਤੱਕ ਮੈਨੂੰ ਲੱਗਦਾ, ਨਾ ਹੀ ਤੁਹਾਨੂੰ ਨੂੰਹ ਚਾਹੀਦੀ ਹੈ ਤੇ ਨਾ ਹੀ ਤੁਹਾਡੇ ਮੁੰਡੇ ਲਈ ਜੀਵਨ ਸਾਥੀ। ਤੁਹਾਨੂੰ ਤਾਂ ਇੱਕ ਖਿਡੌਣਾ ਚਾਹੀਦਾ, ਜਿਹਨੂੰ ਜਦੋਂ ਚਾਬੀ ਦਿੱਤੀ ਉਦੋਂ ਚੱਲੇ, ਨਹੀਂ ਤਾਂ ਚਲੋ ਜੀ ਬੈਠਾ। ਤੇ ਜਾਂ ਤੁਸੀਂ ਇੱਕ ਇਹੋ ਜਿਹੀ ਕੁੜੀ ਲਿਆਓ ਜਾਂ ਗੂੰਗੀ ਜਾਂ ਬੋਲੀ ਹੋਵੇ। ਨਹੀਂ, ਇੱਕ ਕੰਮ ਕਰੋ ਨਾ, ਬਾਜ਼ਾਰ ਜਾ ਕੇ ਰੋਬਟ ਲੈ ਆਓ, ਤੁਹਾਡੇ ਇਸ਼ਾਰਿਆਂ ਤੇ ਕੰਮ ਕਰੂਗਾ। ਜਿਸ ਤਰ੍ਹਾਂ ਦੇ ਤੁਸੀਂ ਗੱਲਾਂ ਕਰਦੇ ਹੋ, ਇਸ ਜ਼ਮਾਨੇ 'ਚ ਇਸ ਤਰ੍ਹਾਂ ਦੀ ਗੱਲਾਂ ਨਹੀਂ ਚੱਲਦੀਆਂ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਰਿਸ਼ਤੇ ਤਾਂ ਊਈਂ ਨਹੀਂ ਹੁੰਦੇ ਮੁੰਡਿਆਂ ਨੂੰ, ਉੱਪਰ ਦੀ ਤੁਸੀਂ ਸ਼ਰਤਾਂ ਰੱਖਦੇ ਹੋ ਤੇ ਇਹ ਕਹਿੰਦੇ ਹੋ ਇਸ ਤੇਰੀ ਚੁਗਲੀ ਕਰੀ ਜਾਈਏ ਤੇ ਤੂੰ ਬੋਲੇ ਵੀ ਨਾ। ਡੰਗਰਾਂ ਦੇ ਕੰਮ ਨੂੰ ਗਿਣਤੀ 'ਚ ਰੱਖਿਆ ਹੋਇਆ, ਇਹਦਾ ਮਤਲਬ ਹੋਰ ਕੋਈ ਕੰਮ ਤਾਂ ਗਿਣਤੀ 'ਚ ਹੈ ਹੀ ਨਹੀਂ। ਡੰਗਰਾਂ ਦਾ ਕੰਮ ਤਾਂ ਸਵੇਰੇ ਤੇ ਸ਼ਾਮ ਨਿਬੜ ਵੀ ਜਾਂਦਾ, ਪਰ ਜਿਹੜੇ ਬਾਕੀ ਕੰਮ ਹੁੰਦੇ ਆ ਉਹ ਸਾਰਾ ਦਿਨ ਚੱਲਦੇ ਰਹਿੰਦੇ ਆ। ਪਰ ਤੁਹਾਡੇ ਕਹਿਣ ਤੋਂ ਤਾਂ ਐਵੇਂ ਲੱਗਦਾ ਕਿ ਜਿਹੜਾ ਕੰਮ ਡੰਗਰਾਂ ਦਾ ਕੰਮ ਆ, ਸਿਰਫ ਉਹੀ ਕੰਮ ਆ, ਬਾਕੀ ਤਾਂ ਕੋਈ ਕੰਮ ਹੀ ਨਹੀਂ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।